ਪਿਛਲੇ ਦਿਨੀਂ ਪਿੰਡ ਦੂਲੜ ਵਿਖੇ ਸਰਕਾਰੀ ਸਕੂਲ ਦੇ ਬਾਹਰ ਵਿਦਿਆਰਥੀਆਂ ਅਤੇ ਉਨ੍ਹਾਂ ਦੇ ਮਾਪਿਆਂ ਵੱਲੋਂ ਸਕੂਲ ਅੰਦਰ ਅਧਿਆਪਕਾਂ ਦੀ ਘਾਟ ਕਾਰਨ ਸੜਕ ਤੇ ਹੀ ਦਰੀਆਂ ਵਿਛਾ ਰੋਸ ਪ੍ਰਦਰਸ਼ਨ ਕਰ ਦਿੱਤਾ ਸੀ। ਸਾਡੇ ਚੈਨਲ ਤੇ ਚੱਲੀ ਖਬਰ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਪਿੰਡ ਦੂਲੜ ਦੇ ਸਰਕਾਰੀ ਸਕੂਲ ਵਿੱਚ ਦੋ ਨਵੇਂ ਅਧਿਆਪਕ ਭੇਜ ਦਿੱਤੇ ਹਨ, ਜਿਸ ਤੋਂ ਸਕੂਲ ਦੇ ਬੱਚੇ ਅਤੇ ਉਨ੍ਹਾਂ ਦੇ ਮਾਪੇ ਬਹੁਤ ਹੀ ਖੁਸ਼ ਹਨ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਹੁਣ ਵਧੀਆ ਲੱਗ ਰਿਹਾ ਜੀ, ਕਿਉਂਕਿ ਟੀਚਰਾਂ ਨਾਲ ਪੜ੍ਹਾਈ ਤਾਂ ਵਧਣੀ। ਹੁਣ ਪਹਿਲਾਂ ਇਕੱਲੇ ਟੀਚਰ ਸੀ, ਇਸ ਲਈ ਦਿੱਕਤਾਂ ਸੀ।
ਹੂੰ
ਹੁਣ ਦੋ ਟੀਚਰ ਹੋ ਗਏ, ਇੱਕ ਮੈਂ, ਤਿੰਨ ਹੋ ਗਏ।
ਠੀਕ ਹੈ।
ਇਸ ਲਈ ਵਧੀਆ ਪੜ੍ਹਾਈ ਚੱਲ ਰਹੀ ਹੈ।
ਕਿੱਥੋਂ ਕਿੱਥੋਂ ਆਏ ਨੇ ਇਹ ਮੈਡਮ?
ਇੱਕ ਮੈਡਮ ਘਨੌਰ ਬਲੋਕ ਤੋਂ ਆਈ ਹੈ, ਇੱਕ ਫਤਿਹਪੁਰ ਕਲਸਟਰ ਤੋਂ।
ਹੂੰ ਠੀਕ ਹੈ, ਤੇ ਹੁਣ ਬੱਚੇ ਠੀਕ ਪੜ੍ਹ ਰਹੇ ਨੇ?
ਹਾਂਜੀ, ਬੱਚੇ ਠੀਕ ਪੜ੍ਹ ਰਹੇ।
ਕਿੰਨਵੀਂ ਤੱਕ ਇਹ ਜਿਹੜਾ ਸਕੂਲ ਹੈ?
ਇਹ ਪੰਜਵੀਂ ਤੱਕ।
ਸਰ, ਇਹ ਅ, ਤਕਰੀਬਨ ਹੋ ਗਏ ਸੀ ਅੱਠ ਨੌਂ ਮਹੀਨਿਆਂ ਤੋਂ। ਜਿਹੜੇ ਇੱਥੇ ਦੋ ਟੀਚਰ ਸੀ, ਐਚ ਟੀ ਤੇ ਈਟੀਟੀ ਟੀਚਰ, ਉਹਨਾਂ ਦੀ ਟਰਾਂਸਫਰ ਹੋ ਚੁੱਕੀ ਸੀ। ਉਸ ਤੋਂ ਬਾਅਦ ਇਹ ਸਕੂਲ ਥੋੜ੍ਹੇ ਸਮੇਂ ਲਈ ਖਾਲੀ ਹੋਣ ਦੇ ਅ, ਕਾਰਨ ਮਗਰੋਂ ਈਟੀਟੀ ਟੀਚਰ ਟਰਾਂਸਫਰ ਕਰਾ ਕੇ ਆਏ, ਲੇਕਿਨ ਉਹ ਇਕੱਲੇ ਟੀਚਰ ਹੋਣ ਦੇ ਕਰਕੇ ਇੱਥੇ ਮਤਲਬ ਬੱਚਿਆਂ ਦੀ ਸਟਰੈਂਥ ਜ਼ਿਆਦਾ ਹੋਣ ਕਰਕੇ ਪੜ੍ਹਾਈ ਪ੍ਰਭਾਵਿਤ ਬਹੁਤ ਜ਼ਿਆਦਾ ਹੋ ਰਹੀ ਸੀਗੀ। ਤੇ ਉਸ ਤੋਂ ਬਾਅਦ ਮਤਲਬ ਪਿੰਡ ਵਾਲਿਆਂ ਦੀ ਡਿਮਾਂਡ ਸੀ ਕਿ ਟੀਚਰ ਭੇਜਿਆ ਜਾਵੇ, ਤੇ ਮੇਰੀ ਪੋਸਟਿੰਗ ਜੀ ਫਤਿਹਪੁਰ ਕਲਸਟਰ ਦੇ ਵਿੱਚ ਹੈ, ਤੇ ਮੈਨੂੰ ਉੱਥੋਂ ਇੱਥੇ ਦੂਲੜ ਸਕੂਲ ਦੇ ਵਿੱਚ ਮਤਲਬ ਆਰਜ਼ੀ ਤੌਰ ਤੇ ਪ੍ਰਬੰਧ ਮੇਰਾ ਕੀਤਾ ਗਿਆ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸ਼ਬੀਲਪੁਰ, ਜ਼ਿਲ੍ਹਾ ਪ੍ਰਧਾਨ ਨੌਜਵਾਨ ਭਾਰਤ ਸਭਾ।
ਜਵਿੰਦਰ ਜੀ, ਤੁਸੀਂ ਪਹਿਲਾਂ ਮੁੱਦਾ ਚੱਕਿਆ ਸੀ ਵੀ ਸਕੂਲ ਦੇ ਵਿੱਚ ਮੈਡਮ ਨਹੀਂ ਹੈ, ਬੱਚੇ ਬਾਹਰ ਸੜਕਾਂ ਤੇ ਉਤਰ ਚੁੱਕੇ ਸੀ, ਜਿੰਦਾ ਲੱਗ ਗਿਆ ਸੀ, ਤੇ ਹੁਣ ਮੈਡਮ ਆ ਚੁੱਕੇ ਨੇ। ਬੱਚਿਆਂ ਦੀ ਪਹਿਲਾਂ ਕਾਫੀ ਪੜ੍ਹਾਈ ਪ੍ਰਭਾਵਿਤ ਹੋਈ ਹੈ, ਹੁਣ ਕਿੱਦਾਂ ਦਾ ਸਾਰ ਦਿਖ ਰਹੇ ਨੇ?
ਦੇਖੋ ਜੀ, ਜਦੋਂ ਅਸੀਂ ਇੱਥੇ ਮਾਮਲਾ ਚੱਕਿਆ ਸੀ ਤਾਂ ਉਸ ਤੋਂ ਦੋ ਦਿਨਾਂ ਬਾਅਦ ਹੀ ਬੀਪੀਓ ਸਾਹਿਬ ਨੇ ਤੇ ਡੀਪੀਆਈ ਦੇ ਨਿਰਦੇਸ਼ਾਂ ਹੇਠ ਇੱਥੇ ਜਿਹੜੇ ਦੋ ਟੀਚਰ ਡੈਪੂਟੇਸ਼ਨ ਤੇ ਭੇਜਤੇ ਸੀ ਉਸ ਤੋਂ ਅਗਲੇ ਦਿਨਾਂ 'ਚ ਇੱਕ ਸਾਲ ਵਾਸਤੇ, ਤੇ ਸਾਡੀ ਮੰਗ ਸੀ ਵੀ ਪੱਕੇ ਤੌਰ ਤੇ ਹੋਣ। ਉਸ ਤੋਂ ਬਾਅਦ ਵੀ ਅਸੀਂ ਇਹ ਮੰਗ ਅੱਗੇ ਜਾਰੀ ਰੱਖਾਂਗੇ, ਪਰ ਜਦੋਂ ਉਸ ਤੋਂ ਬਾਅਦ ਅਸੀਂ ਪਿੰਡ 'ਚ ਆ ਕੇ ਮੀਟਿੰਗ ਕਰੀ ਜਾਂ ਇੱਥੇ ਦੇਖਿਆ ਸਕੂਲ ਦਾ ਹਾਲ, ਜਦੋਂ ਤੋਂ ਟੀਚਰ ਆਏ ਨੇ ਇੱਥੇ ਸਾਫ਼ ਸਫਾਈ ਵੀ ਹੋਈ ਆ ਤੇ ਬੱਚਿਆਂ ਦੀ ਜਿਹੜੀ ਉਹ ਦੁਬਾਰਾ ਜਿਹੜੀ ਪੜ੍ਹਾਈ ਵੀ ਸ਼ੁਰੂ ਹੋਈ ਆ। ਇਸੇ ਕਰਕੇ ਸਾਡੀ ਜਿਹੜੀ ਏਕੇ ਦੀ ਸੰਘਰਸ਼ ਆ ਪਿੰਡ ਦੇ ਲੋਕਾਂ ਦੀ ਤੇ ਨੌਜਵਾਨ ਭਾਰਤ ਸਭਾ ਦੀ, ਤੇ ਅਸੀਂ ਅੱਗੇ ਵੀ ਮੰਗ ਕਰਦੇ ਹਾਂ ਕਿ ਇੱਥੇ ਬਜਾਏ ਡੈਪੂਟੇਸ਼ਨ ਦੇ ਪੱਕੇ ਜਿਹੜੇ ਟੀਚਰ ਇੱਥੇ ਭਰਤੀ ਕੀਤੇ ਜਾਣੇ ਚਾਹੀਦੇ ਆ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਉਹ ਵਧੀਆ ਪੜ੍ਹਾਈ ਪੜ੍ਹ ਸਕਣ। ਦੂਸਰਾ, ਜੇ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣੀ ਆ, ਤਾਂ ਪਿੰਡਾਂ ਦੇ ਸਕੂਲਾਂ ਦੇ ਵਿੱਚ ਬੱਚੇ ਭਰਤੀ ਕਰਨ, ਟੀਚਰ ਭਰਤੀ ਕਰਨੇ ਪੈਣਗੇ, ਫਿਰ ਜਾ ਕੇ ਜਿਹੜੀ ਉਹ ਸਿੱਖਿਆ ਸੈੱਟ ਹੋਊਗੀ।